ਆਮ ਆਦਮੀ ਪਾਰਟੀ ਠੀਕ ਹੈ, ਮਾੜਾ ਮੋਟਾ ਕੰਮ ਕਰਦੀ, ਪਰ ਆਪਣੇ ਆ mohinder bhagat ਜੀ ਇੰਨੇ ਲਾਇਬਲ ਨਹੀਂ ਹੈਗੇ ਜੱਜੂ ਕੇ।
ਮੋਰਚਾ ਹੀ sheetal angural ਜੀ ਇਸ ਟਾਈਮ ਬੈਸਟ ਨੇ ਉਹ ਵੀ ਮੋਰਚਾ ਮਾਰ ਸਕਦੇ ਨੇ।
ਜੀ। ਕਾਫੀ ਜਗ੍ਹਾ ਵਿਰੋਧ ਵੀ ਹੋ ਰਿਹਾ ਉਹਨਾਂ ਦਾ ਕਿ ਕੰਮ ਨਹੀਂ ਕੀਤੇ, ਕਿਵੇਂ ਦੇਖਦੇ ਹੋ?
ਭਾਜੀ, ਜਿਹੜੇ ਅੱਛਾ ਬੱਚਾ ਹੁੰਦਾ, ਕੋਈ ਵੀ ਅੱਛਾ ਇਨਸਾਨ ਹੁੰਦਾ, ਉਹਦੇ ਵਿਰੋਧੀ ਤਾਂ ਹੁੰਦੇ ਹੀ ਹੈ ਜੀ।
ਮੀਂਹ ਪੈਂਦਾ, ਤੁਸੀਂ ਇੱਥੇ ਲੱਖ ਲੱਖ ਜਿੱਡਾ ਪਾਣੀ, ਕੋਈ ਵੀ ਆਵੇ ਪਰ ਬਣਿਆ ਮੁੱਖ ਐਮਐਲਏ, ਕਿਸੇ ਨੇ ਇਸ ਮੁਹੱਲੇ ਬਾਰੇ ਸੋਚਿਆ ਨਹੀਂ।
ਜੀ।
ਮੁਹੱਲਾ ਡੁੱਬ ਜਾਂਦਾ, ਇੱਕ ਬੰਦਾ ਵੀ ਮਰ ਗਿਆ ਪਾਣੀ 'ਚ।
ਵਧੀਆ ਨਹੀਂ ਹੁੰਦਾ ਤੇ ਉਹਨੇ ਐਮਐਲਏ ਸ਼ਿਪ ਛੱਡਣੀ ਨਹੀਂ ਸੀ ਉਹਨੇ। ਹੁਣ ਐਮਐਲਏ ਸ਼ਿਪ ਛੱਡੀ ਹੈ, ਇਹਦਾ ਮਤਲਬ ਕੋਈ ਤਾਂ ਉਹ ਚ ਖੂਬੀ ਹੈਗੀ ਹੈ।
ਤਨੋਂ ਮਨੋਂ ਮਿਹਨਤ ਕਰਦੇ ਵੋਟ ਪਾਉਂਦੇ ਜਾ ਕੇ। ਸਾਨੂੰ ਡਾਕਟਰ ਬਾਬਾ ਸਾਹਿਬ ਨੇ ਹੱਕ ਦਿੱਤਾ ਵੋਟ ਦਾ ਤੇ ਅਸੀਂ ਵੋਟ ਉੱਥੇ ਪਾਈ ਦੀ ਆ। ਇਹ ਖਰਾਬ ਕਰ ਦਿੰਦੇ, ਉਹਦੇ ਹੱਕ ਨੂੰ ਵੀ ਬਦਲ ਦਿੰਦੇ। ਅੱਜ ਇੱਥੇ, ਕੱਲ ਉੱਥੇ, ਪਰਸੋਂ ਉੱਥੇ।
mohinder bhagat ਜੀ ਆ ਕੀ ਹੈਟ੍ਰਿਕ ਕਰਨਗੇ ਹਾਰਨ ਦੀ, ਪਿੱਛੋਂ ਇਹਨਾਂ ਨੇ ਪਹਿਲੇ ਨੰਬਰ ਤੇ ਆਣਾ ਵਾ।
ਜਿੱਦਾਂ ਜਿੱਦਾਂ ਚੋਣਾਂ ਲਾਗੇ ਆ ਰਹੀਆਂ ਨੇ, ਉਸੇ ਨੂੰ ਲੈ ਕੇ ਜਿਹੜਾ ਵਾ ਅਸੀਂ jalandhar ਦੇ ਹਰ ਏਰੀਆ, ਜਿਹੜਾ ਵੈਸਟ ਦਾ ਏਰੀਆ ਪੈਂਦਾ, ਉਸ ਦੇ ਵਿੱਚ ਚੋਣਾਂ ਨੂੰ ਲੈ ਕੇ ਜਿਹੜਾ ਸਰਵੇ ਕਰ ਰਹੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਮੁਹੱਲਾ ਕੋਟ ਦੇ ਵਿੱਚ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਵੇਂ ਦਾ ਜਿਹੜਾ ਮਾਹੌਲ ਬਣ ਚੁੱਕਾ ਵਾ ਤੇ ਕਿਹੜੀ ਪਾਰਟੀ ਦਾ ਜਿਹੜਾ ਮੋਰਚਾ ਬੰਦਾ ਮਾਰ ਸਕਦਾ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਾਪਾ ਜੀ ਬੈਠੇ ਆ ਇੱਥੇ। ਪਾਪਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਉੱਚ ਸਤਿ ਸ੍ਰੀ ਅਕਾਲ।
ਪਾਪਾ ਜੀ, ਇਲੈਕਸ਼ਨ ਆ ਰਿਹਾ, ਕਿਹੜਾ ਉਮੀਦਵਾਰ ਜਿਹੜਾ ਵਾ ਮੋਰਚਾ ਮਾਰ ਸਕਦਾ ਇਸ ਟਾਈਮ?
ਇਸ ਵੇਲੇ ਇਸ ਵੇਲੇ ਤਾਂ ਭਗਤ ਹੀ ਆ।
ਭਗਤ?
ਆਹ ਤਾਂ ਇਹ- ਇਹਦੀ ਸ਼ੀਤਲ ਦੀ ਤਾਂ ਇਹਦੀ ਟੱਕਰ ਹੀ ਆ।
ਸ਼ੀਤਲ ਦੀ। ਤੇ ਦੋ ਢਾਈ ਸਾਲ sheetal angural ਨੇ ਜਿਹੜਾ ਅਹ, ਵਿਧਾਇਕ ਸੀਗੇ, ਕੰਮ ਕੀਤੇ ਉਹਨਾਂ ਨੇ?
ਉਹਨਾਂ ਨੇ ਕੰਮ ਕੀ ਕਰਨੇ ਆ? ਬਸ ਏਦਾਂ ਹੀ ਆ। ਜੇ ਕੰਮ ਕਰਦਾ ਇੱਥੋਂ ਪਾਣੀ ਸਾਡੇ ਕਾਫੀ ਖੜਾ ਹੁੰਦਾ ਮੁਹੱਲੇ ਦੇ ਵਿੱਚ। ਮੀਂਹ ਪੈਂਦਾ, ਤੁਸੀਂ ਇੱਥੇ ਲੱਖ ਲੱਖ ਜਿੱਡਾ ਪਾਣੀ, ਕੋਈ ਵੀ ਆਵੇ ਪਰ ਬਣਿਆ ਮੁੱਖ ਐਮਐਲਏ, ਕਿਸੇ ਨੇ ਇਸ ਮੁਹੱਲੇ ਬਾਰੇ ਸੋਚਿਆ ਨਹੀਂ।
ਜੀ।
ਮੁਹੱਲਾ ਡੁੱਬ ਜਾਂਦਾ, ਇੱਕ ਬੰਦਾ ਵੀ ਮਰ ਗਿਆ ਪਾਣੀ 'ਚ, ਉਦੋਂ ਨਹੀਂ ਕਿਸੇ ਨੇ ਸੋਚਿਆ। ਪਾਣੀ 'ਚੋਂ ਰੋਟੀ ਖਾਣ ਗਿਆ, ਉੱਥੋਂ ਉੱਠ ਕੇ ਪੈਰ ਚਲ ਗਿਆ, ਉੱਥੇ ਤਰਦਾ ਆਇਆ, ਉੱਥੋਂ ਡਿੱਗਿਆ, ਉਹ ਉੱਥੇ ਤੱਕ ਰਿੜਦਾ ਗਿਆ। ਤੇ ਕਿਸੇ ਨੇ ਨੀ ਅਜੇ ਤੱਕ ਨਹੀਂ, ਕਿਸੇ ਨੇ ਬੰਦੇ ਵੀ ਮਰ ਜਾਣਾ ਨਾ, ਇਹ ਮੁਹੱਲਾ ਸਾਡਾ ਡੁੱਬਿਆ ਹੀ ਡੁੱਬਿਆ ਪਾਣੀ ਨਾਲ।
ਅਹ, ਪਾਰਟੀਆਂ ਤੋਂ ਪਾਰਟੀਆਂ ਬਦਲ ਰਹੇ ਆ। ਸੁਸ਼ੀਲ ਕੁਮਾਰ ਰਿੰਕੂ ਨੇ ਪਾਰਟੀ ਬਦਲੀ, sheetal angural ਨੇ ਪਾਰਟੀ ਬਦਲੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਉਹ ਉਸ ਪਾਰਟੀ ਬਾਰੇ ਗਲਤ ਬੋਲਣ ਲੱਗ ਪੈਂਦੇ ਆ।
ਇਹ ਬੋਲਦੇ ਆ ਫੇਰ ਉਹਨਾਂ ਨੂੰ ਹੁਣ ਨਤੀਜੇ ਮਿਲ ਜਾਣੇ ਆ ਜਿ- ਜਿਨ੍ਹਾਂ ਨੇ ਪਾਰਟੀਆਂ ਬਦਲੀਆਂ। ਆਉਣ ਵਾਲੇ ਟਾਈਮ ਦੇ ਵਿੱਚ ਲੋਕੀ ਸਮਝਦਾਰ ਆ, ਲੋਕੀ ਬੇਵਕੂਫ ਨਹੀਂ ਹੈਗੇ। ਉਹਨਾਂ ਨੂੰ ਪਤਾ ਲੋਕਾਂ ਨੇ ਵੀ ਕਿੱਧਰ ਵੋਟ ਪਾਉਣੀ ਆ। ਇਹ ਸਾਨੂੰ ਹੀ ਵੇਚ ਦਿੰਦੇ ਆ। ਜੇ ਅਸੀਂ ਤਨੋਂ ਮਨੋਂ ਮਿਹਨਤ ਕਰਦੇ ਵੋਟ ਪਾਉਂਦੇ ਜਾ ਕੇ, ਸਾਨੂੰ ਡਾਕਟਰ ਬਾਬਾ ਸਾਹਿਬ ਨੇ ਹੱਕ ਦਿੱਤਾ ਵੋਟ ਦਾ ਤੇ ਅਸੀਂ ਵੋਟ ਉੱਥੇ ਪਾਈ ਦੀ ਆ। ਇਹ ਖਰਾਬ ਕਰ ਦਿੰਦੇ, ਉਹਦੇ ਹੱਕ ਨੂੰ ਵੀ ਬਦਲ ਦਿੰਦੇ। ਅੱਜ ਇੱਥੇ, ਕੱਲ ਉੱਥੇ, ਪਰਸੋਂ ਉੱਥੇ। ਇਹ ਦਲ ਬਦਲੂਆਂ ਦਾ ਕੋਈ ਟਿਕਾਣਾ ਨਹੀਂ ਹੁੰਦਾ।
ਭਾਈ, ਕੀ ਕਹਿਣਾ ਚਾਹੁੰਦੇ ਹੋ? ਮਾਹੌਲ ਜਿਹੜਾ ਬੜਾ ਭਖਿਆ ਇਸ ਟਾਈਮ, ਕਿਹੜਾ ਜਿਹੜਾ ਕੈਂਡੀਡੇਟ ਆ, ਉਮੀਦਵਾਰ ਜਿਹੜਾ ਮੋਰਚਾ ਮਾਰ ਸਕਦਾ?
ਜਿੱਦਾਂ ਭਾਈ ਸਾਹਿਬ ਨੇ ਕਿਹਾ ਤਾਂ ਉਹ ਉਹੀ।
mohinder bhagat.
ਹਾਂਜੀ।
ਤੇ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਮਾਹੌਲ ਇਸ ਟਾਈਮ ਬਹੁਤ ਜ਼ਿਆਦਾ ਭਖ ਗਿਆ ਵਾ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਇਲੈਕਸ਼ਨ ਆ ਰਿਹਾ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਭਾਈ ਨਾਲ। ਸਤਿ ਸ਼੍ਰੀ ਅਕਾਲ ਭਾਈ। ਭਾਈ, ਇਲੈਕਸ਼ਨ ਆ ਰਿਹਾ, ਕਿਵੇਂ ਦਾ ਮਾਹੌਲ ਬਣ, ਕਿਹੜਾ ਪਾਰਟੀ ਦਾ ਮੋਰਚੇ ਮਾਰ ਸਕਦਾ ਬੰਦਾ?
ਮੋਰਚਾ ਹੀ sheetal angural ਜੀ ਇਸ ਟਾਈਮ ਬੈਸਟ ਨੇ ਉਹ ਵੀ ਮੋਰਚਾ ਮਾਰ ਸਕਦੇ ਨੇ।
ਜੀ, ਕਾਫੀ ਜਗ੍ਹਾ ਵਿਰੋਧ ਵੀ ਹੋ ਰਿਹਾ ਉਹਨਾਂ ਦਾ ਕਿ ਕੰਮ ਨਹੀਂ ਕੀਤੇ, ਕਿਵੇਂ ਦੇਖਦੇ ਹੋ?
ਭਾਜੀ, ਜਿਹੜੇ ਅੱਛਾ ਬੱਚਾ ਹੁੰਦਾ, ਕੋਈ ਵੀ ਅੱਛਾ ਇਨਸਾਨ ਹੁੰਦਾ, ਉਹਦੇ ਵਿਰੋਧੀ ਤਾਂ ਹੁੰਦੇ ਹੀ ਹੈ ਜੀ। ਮਤਲਬ ਵਿਰੋਧੀ ਕਾਰਨ ਇੱਕ ਲੱਗਦੇ ਆ ਕਈ ਬੰਦੇ ਕਿ ਵਧੀਆ ਕੰਮ ਕਰ ਰਿਹਾ, ਜੇ ਉਹ ਵਧੀਆ ਨਹੀਂ ਹੁੰਦਾ ਤੇ ਉਹਨੇ ਐਮਐਲਏ ਸ਼ਿਪ ਛੱਡਣੀ ਨਹੀਂ ਸੀ ਉਹਨੇ। ਹੁਣ ਐਮਐਲਏ ਸ਼ਿਪ ਛੱਡੀ ਹੈ, ਇਹਦਾ ਮਤਲਬ ਕੋਈ ਤਾਂ ਉਹ ਚ ਖੂਬੀ ਹੈਗੀ ਹੈ। ਉਹਨੂੰ ਨਹੀਂ ਉਹਨਾਂ ਦੀ ਕੋਈ ਰਾਜਨੀਤੀ ਵਧੀਆ ਲੱਗੀ, ਉਹ ਛੱਡ ਕੇ ਬੀਜੇਪੀ ਚ ਆ ਗਏ।
mohinder bhagat ਦਾ ਕਿਵੇਂ ਦੇਖਦੇ ਹੋ?
ਵਧੀਆ ਬੰਦਾ mohinder bhagat ਵੀ, ਚਲੋ ਆਪਣੇ ਆਪਣੀ ਥਾਂ ਤੇ ਹਰੇਕ ਬੰਦਾ ਵਧੀਆ ਹੈ। ਇਹਦਾ ਪਾਰਟੀ ਦੇ ਵਰਕਰ ਆ, ਜਿਹੜਾ ਕਿਸੇ ਨੂੰ ਵਧੀਆ ਨੁਮਾਇੰਦਾ ਚੁਣੂਗੇ ਉਹੀ ਅੱਛਾ ਗਿਣਿਆ ਜਾਊਗਾ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਭਾਈ ਹੁਣੀ ਬੈਠੇ ਆ ਕਿ ਮਾਹੌਲ ਜਿਹੜਾ ਬਣ ਚੁੱਕਾ ਵਾ, ਪਾਰਟੀ ਛੱਡੀ, ਉਸ ਤੋਂ ਬਾਅਦ ਸੀਟ ਖਾਲੀ ਹੋ ਗਈ, ਜਿਮਨੀ ਚੋਣਾਂ ਨੂੰ ਲੈ ਕੇ ਇਲੈਕਸ਼ਨ ਹੋ ਰਿਹਾ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਭਾਈ, ਕਿਵੇਂ ਦਾ ਮਾਹੌਲ ਬਣ ਚੁੱਕਾ, ਇਲੈਕਸ਼ਨ ਆ ਗਏ ਦੁਬਾਰਾ, ਕਿਹੜਾ ਜਿਹੜਾ ਉਮੀਦਵਾਰ ਆ ਮੋਰਚਾ ਮਾਰ ਸਕਦਾ ਹੈ?
ਬੀਜੇਪੀ ਦਾ ਹੀ ਮਾਰੂਗਾ। ਵੋਟਾਂ ਦੇ ਤਾਂ ਇ- ਇੱਥੋਂ ਤਾਂ ਬਹੁਤ ਪਈਆਂ, ਇੱਥੋਂ ਤਾਂ ਪੰਦਰਾਂ ਸੌ ਵੋਟ ਹੀ ਅੱਪ ਸੀ ਕਾਂਗਰਸ ਬਸ।
ਤੇ ਕਿਵੇਂ ਦਾ ਮਾਹੌਲ, ਸੁਰਜੀਤ ਸੁਰਜੀਤ ਵੀ ਕਾਂਗਰਸ ਤੋਂ ਖੜੇ ਆ, mohinder bhagat ਆ, ਕਿਵੇਂ ਦੇਖਦੇ ਹੋ?
ਕਿਹੜਾ ਸੁਰਜੀਤ?
ਸੁਰਜੀਤ ਕੌਰ।
ਸੁਰਿੰਦਰ ਕੌਰ।
ਸੁਰਿੰਦਰ ਕੌਰ।
ਉਹ ਖੜੇ, ਉਹ ਤਾਂ ਕਾਉਂਸਲਰ ਹੈ, ਕਾਉਂਸਲਰ ਸੀਗੇ, ਉਹਨਾਂ ਦੀ ਇੰਨੀ ਕਵਰਿੰਗ ਹੋਣੀ ਨਹੀਂ, ਥੋੜੇ ਦਿਨ ਹੀ ਹੋਏ ਨਾ, ਇਹ ਪਹਿਲੋਂ ਕਰ ਚੁੱਕੇ ਆ ਤੇ ਇਹ ਹੀ ਜਿੱਤੂਗਾ।
ਤੇ ਕਾਫੀ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ sheetal angural ਦਾ ਤੇ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਸਾਰਾ?
ਅੱਛਾ ਵਾ, ਠੀਕ ਹੈ, ਵਧੀਆ ਕਰਦੇ ਕੰਮ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਕੀ ਕਹਿਣਾ ਚਾਹੁੰਦੇ ਹੋ ਮਾਹੌਲ?
ਕੋਈ ਨੌਲੇਜ ਨਹੀਂ।
ਕਹਿਣਾ ਕੀ ਚਾਹੁੰਦੇ, ਮਾਹੌਲ ਬੜਾ ਵਧੀਆ ਬਣਿਆ ਹੋਇਆ ਬੀਜੇਪੀ ਦਾ, ਤੇ ਉਹ ਤਾਂ ਐਜ ਇੱਕ ਕਾਉਂਸਲਰ ਹੈਗੇ ਆ, ਉਹਨਾਂ ਨੂੰ ਕੀ ਪਤਾ ਹੈਗਾ ਆਹ ਕਾਂਗਰਸ ਕਾਂਗਰਸ ਦਾ ਕੋਈ ਮਾਹੌਲ ਨਹੀਂ ਹੈਗਾ ਇੱਥੇ। ਸਾਰੇ ਬੀਜੇਪੀ ਦੇ ਬੰਦੇ ਆ, ਬੀਜੇਪੀ ਦੇ ਨਾਲ ਜੁੜੇ ਹੋਏ ਆ।
ਬੀਜੇਪੀ ਵੱਲੋਂ ਖੜੇ ਸੀ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਨੂੰ ਪਸੰਦ ਨਹੀਂ ਕੀਤਾ ਗਿਆ ਇਸ ਵਾਰ, ਕੀ ਕਹਿਣਾ ਚਾਹੁੰਦੇ ਹੋ?
ਪਸੰਦ ਏਦਾਂ ਹਨਾ, ਕੱਲੀ ਪਾਰਟੀ ਹੈ ਜੇ ਨਵੀਂ ਖੜੀ ਸੀ ਸਿੰਗਲ, ਇਸ ਕਰਕੇ ਉਹਨਾਂ ਨੂੰ।
ਨਹੀਂ ਨਹੀਂ, ਸ਼ਹਿਰੀ ਵੋਟ ਤਾਂ ਬਥੇਰੀ ਪਈ ਹੈ, ਪਿੰਡਾਂ ਦੀ ਵੋਟ ਹੀ ਨਹੀਂ ਪਈ।
ਬਾਕੀ ਸ਼ਹਿਰੀ ਵੋਟ, ਸ਼ਹਿਰੀ ਵੋਟ
ਪਿੰਡਾਂ ਦੀ ਵੋਟ ਤੁਹਾਨੂੰ ਪਤਾ ਕਿਸਾਨ ਅੰਦੋਲਨ ਕਰਕੇ ਉਹਨਾਂ ਨੇ ਵੋਟ ਨਹੀਂ ਪਾਈ, ਸ਼ਹਿਰੀ ਵੋਟ ਤਾਂ ਬਹੁਤ ਪਈ ਹੈ, ਬਹੁਤ ਜ਼ਿਆਦਾ ਵੋਟ।
ਆਮ ਆਦਮੀ ਦਾ ਕਿਵੇਂ ਦੇਖਦੇ ਹੋ ਪੰਜਾਬ 'ਚ?
ਹੋਰ ਪਹਿਲੇ
ਆਮ ਆਦਮੀ ਪਾਰਟੀ ਠੀਕ ਹੈ, ਮਾੜਾ ਮੋਟਾ ਕੰਮ ਕਰਦੀ, ਪਰ ਆਪਣੇ ਆ mohinder bhagat ਜੀ ਇੰਨੇ ਲਾਇਬਲ ਨਹੀਂ ਹੈਗੇ ਜੱਜੂਗਾ।
ਇਹਨਾਂ ਨੇ ਆ ਕਿ mohinder bhagat ਜੀ ਆ ਕੀ ਹੈਟ੍ਰਿਕ ਕਰਨਗੇ ਹਾਰਨ ਦੀ, ਪਿੱਛੋਂ ਇਹਨਾਂ ਨੇ ਪਹਿਲੇ ਨੰਬਰ ਤੇ ਆਣਾ ਵਾ ਪਿਛਲੀ ਸਾਈਡ ਤੋਂ। ਬਾਕੀ ਇਹਨਾਂ ਦਾ ਕੋਈ ਵਜੂਦ ਨਹੀਂ ਹੈਗਾ ਕੋਈ ਏਡਾ ਕੋਈ, ਇਹ ਤਾਂ ਖਤਮ ਹੋ ਗਈ ਹੋਈ ਪਾਰਟੀ ਝਾੜੂ ਵਾਲੀ।